Doctor B R Ambedkar.
ਬਾਬਾ ਤੇਰੀ ਸੋਚ ਤੇ, ਬਾਬਾ ਤੇਰੀ ਸੋਚ ਤੇ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਠੀਕ ਹੈ ਜੀ।
ਸੰਵਿਧਾਨ ਬਣਿਆ, ਇਹਨਾਂ ਦੀ ਬਦੌਲਤ ਹੀ ਸਾਰਾ ਕੁਝ ਬਣਿਆ। ਅੱਜ ਨਹੀਂ ਤਾਂ ਕੋਈ ਬੰਦਾ ਚੰਗਾ ਨਹੀਂ ਸਮਝਦਾ ਸੀ ਕਿਸੇ ਨੂੰ, ਕਿਸੇ ਨੂੰ ਕੋਈ ਵੀ ਉਹੋ ਜਿਹੀ ਸੰਵਿਧਾਨ ਨਹੀਂ ਮਿਲਦਾ। ਜਿਹੜਾ ਜਿਹੜੇ ਵੱਡੇ ਵੱਡੇ ਲੋਕ ਐਮ ਐਲ ਏ, ਐਮ ਪੀ, ਸਿਰਫ ਉਹਨਾਂ ਦੀਆਂ ਵੋਟਾਂ ਪੈਂਦੀਆਂ ਸੀ, ਦੂਜੇ ਬੰਦੇ ਦੀ ਵੋਟ ਨਹੀਂ ਸੀ ਪੈਂਦੀ, ਕਿਉਂਕਿ ਜਿਹੜਾ ਸਮਾਜਦਾਰ ਬੰਦਾ ਹੁੰਦਾ ਸੀ ਸਿਰਫ ਉਹਦੀ ਵੋਟ ਪੈਣੀ, ਦੂਜੇ ਦੀ। ਹੁਣ ਤਾਂ ਇਹਨਾਂ ਨੇ ਸਾਰਿਆਂ ਨੂੰ ਬਰਾਬਰ ਕਰਤਾ, ਪੂਰਾ ਇੱਕ ਕਰਤਾ ਬਰਾਬਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਤਿਕਾਰਯੋਗ ਦੇ ਜੋ ਕਿ ਸ਼ਬਦ ਹੈ ਉਹ ਪੇਸ਼ ਕਰਨ ਲੱਗੇ ਹਾਂ। ਸਾਨੂੰ ਜੈ ਭੀਮ, ਜੈ ਭਾਰਤ। ਸਾਥੀਓ, ਅਸੀਂ ਅੱਜ ਉਹਨਾਂ ਦੀ ਪਰੀਨਿਰਵਾਣ ਮਨਾ ਰਹੇ ਹਾਂ, ਲੇਕਿਨ ਅਸੀਂ ਬਹੁਤ ਵੱਡਾ ਇੱਕ ਸਮਾਜ ਸੀ ਜਿਹਨੇ ਸਾਡੇ ਪਿੱਛੇ ਬਾਬਾ ਸਾਹਿਬ ਨੇ ਬੜਾ ਸੰਘਰਸ਼ ਕਰਨ ਤੋਂ ਬਾਅਦ ਸਾਨੂੰ ਅੱਜ ਉਪਲਬਧੀਆਂ ਲੈ ਕੇ ਦਿੱਤੀਆਂ। ਉਪਲਬਧੀਆਂ ਲੈਣ ਤੋਂ ਬਾਅਦ ਵੀ ਅਸੀਂ ਅੱਜ ਵੀ ਉਸ ਸਮੇਂ ਤੇ ਸੋਚੀਏ ਤਾਂ ਅਸੀਂ ਬਹੁਤ ਹੱਦ ਤੱਕ ਪਿੱਛੇ ਹਾਂ। ਸਾਡਾ ਜਿਹੜਾ ਹਿੱਸਾ ਹੈ ਉਹ ਸਾਨੂੰ ਪੂਰਾ ਨਹੀਂ ਮਿਲਿਆ। ਠੀਕ ਹੈ ਬਾਬਾ ਸਾਹਿਬ।
ਫੋਟੋ ਉਹ ਫੋਟੋ ਉਹਦੇ ਚ ਕੋਈ ਨਹੀਂ, ਉਹ ਕਰ ਉਹਦੇ ਚ ਠੀਕ।
ਮਿਲਦੀ ਹੈ।
ਆਜੋ ਆਜੋ ਜੀ, ਆਜੋ।
ਤਾਂ ਉਸ ਟੀਮ ਨੂੰ ਅਮਰੀਕਾ ਦੇ ਲੋਕਾਂ ਨੇ ਕਿਹਾ ਕਿ ਤੁਹਾਡੇ ਦੇਸ਼ ਦੇ ਵਿੱਚ ਹੀ ਇੱਕ ਇਹੋ ਜਿਹਾ ਵਿਅਕਤੀ ਹੈਗਾ ਜੋ ਸਾਰੇ ਦੇਸ਼ ਦੇ ਬਾਰੇ, ਪੂਰੀ ਦੁਨੀਆ ਬਾਰੇ ਜਾਣਦਾ ਹੈ, ਜੇਕਰ ਤੁਸੀਂ। ਅੱਜ ਅਸੀਂ ਯੂਨੀਵਰਸਲ ਪ੍ਰੈਸ ਕਲੱਬ ਅਤੇ ਸਰਬਜਨ ਕਲਿਆਣ ਪਰਿਸ਼ਦ ਵੱਲੋਂ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ, ਉਹਨਾਂ ਦੀ ਪਰੀਨਿਰਮਾਣ ਦਿਵਸ ਮਨਾਇਆ ਗਿਆ। ਇਸ ਦੇ ਵਿੱਚ ਸਾਰੇ ਪੱਤਰਕਾਰ ਭਾਈਚਾਰਾ ਅਤੇ ਜੋ ਐਨ ਜੀ ਓ ਹੈਗੀ ਕਲਿਆਣ ਪਰਿਸ਼ਦ, ਉਹਨਾਂ ਦੇ ਸਾਰੇ ਸਾਥੀਆਂ ਨੇ ਬਾਬਾ ਸਾਹਿਬ ਨੂੰ ਸ਼ਰਧਾਂਜਲੀ ਅਰਪਿਤ ਕੀਤੀ ਹੈ। ਔਰ ਇਸ ਮੌਕੇ ਦੇ ਉੱਤੇ ਸਾਰੇ ਸਾਥੀਆਂ ਨੂੰ ਬਾਬਾ ਸਾਹਿਬ ਅੰਬੇਡਕਰ ਜੀ ਦੇ ਜੀਵਨ ਦੇ ਪ੍ਰਤੀ ਦੱਸਿਆ ਗਿਆ ਔਰ ਜੋ ਇਹਨਾਂ ਨੇ ਛੇ ਦਸੰਬਰ ਉੱਨੀ ਸੌ ਛਪੰਜਾ ਨੂੰ ਇਹਨਾਂ ਦੀ ਜੋ ਜੋਤੀ ਜੋਤ ਸਮਾਏ ਸੀਗੇ, ਤਾਂ ਉਸ ਹੀ ਲੜੀ ਦੇ ਤਹਿਤ ਅੱਜ ਅਸੀਂ ਅੱਜ ਦਾ ਜਿਹੜਾ ਕਾਰਿਆਕ੍ਰਮ ਪੁਸ਼ਪਾਂਜਲੀ ਸਮਾਰੋਹ ਜਿਹੜਾ ਕੀਤਾ ਹੈਗਾ। ਤੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜੀਵਨ ਤੋਂ ਪਤਾ ਚੱਲਦਾ, ਉਹਨਾਂ ਨੇ ਕਿਹਾ, "The man should be student in the whole life", ਵੀ ਇਨਸਾਨ ਨੂੰ ਜੀਵਨ ਦੇ ਵਿੱਚ ਸਦਾ ਇੱਕ ਸ਼ਿਸ਼ਿਆ ਬਣ ਕੇ ਸਿੱਖਦੇ ਰਹਿਣਾ ਚਾਹੀਦਾ ਹੈਗਾ ਔਰ ਸਿੱਖਿਆ ਦੀ ਜਿਹੜੀ ਕੋਈ ਉਮਰ ਨਹੀਂ ਹੁੰਦੀ, ਚਾਹੇ ਉਹ ਕਿੰਨਾ ਵੀ ਏਜਡ ਹੋਵੇ। ਉਹ ਬਾਬਾ ਸਾਹਿਬ ਨੇ ਕਿਹਾ ਕਿ ਉਹਨੂੰ ਹਰ ਵਕਤ ਸਿੱਖਦੇ ਰਹਿਣਾ ਚਾਹੀਦਾ ਹੈ। ਔਰ ਬਾਬਾ ਸਾਹਿਬ ਜੀ ਦੇ ਦਿੱਤੇ ਹੋਏ ਸੰਵਿਧਾਨ ਦੇ ਉੱਤੇ ਜੋ ਭਾਰਤੀ ਦੇਸ਼ ਚੱਲਦਾ ਔਰ ਅੱਛੇ ਤਰੀਕੇ ਨਾਲ ਚੱਲਦਾ, ਪਰ ਕੁਝ ਲੋਕ ਜਿਹੜੇ ਆ ਬਾਬਾ ਸਾਹਿਬ ਜੀ ਦੇ ਸੰਵਿਧਾਨ ਦੀ ਕਿਤਾਬ ਨੂੰ ਫੜ ਕੇ ਲੋਕਾਂ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰਦੇ ਆ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜੋ ਸੰਵਿਧਾਨ ਆ, ਉਹਦੇ ਵਿੱਚ ਇਹ ਲਿਖਿਆ। ਤੋ ਇਸ ਮੌਕੇ ਦੇ ਉੱਤੇ ਮੈਂ ਇਹ ਵੀ ਦੱਸਣਾ ਚਾਹਨਾ ਕਿ ਇਸ ਦੇਸ਼ ਦੇ ਵਿੱਚ ਉੱਨੀ ਸੌ ਸਤੱਤਰ ਦੇ ਵਿੱਚ ਜਦੋਂ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਸੀ, ਤਾਂ ਉਸ ਸਮੇਂ ਸੱਤ ਸਾਲ ਉਹਨੇ ਰਾਜ ਕੀਤਾ, ਜਦ ਕਿ ਸੰਵਿਧਾਨ ਦੇ ਮੁਤਾਬਕ ਹਰ ਪੰਜ ਸਾਲ ਬਾਅਦ ਜਿਹੜਾ ਚੁਣਾਵ ਹੁੰਦਾ ਹੈਗਾ। ਔਰ ਦੂਸਰੇ ਪਾਸੇ ਭਾਜਪਾ ਨੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਪੰਜ ਤੀਰਥ ਬਣਾਏ। ਉਸ ਤੀਰਥ ਜਿਹੜੇ ਇਹ ਇਸ ਲਾਇਕ ਨੇ ਕਿ ਉੱਥੇ ਹਰ ਸਾਲ ਇਹਨਾਂ ਦੇ ਜਨਮ ਦਿਨ ਤੇ ਅਤੇ ਇਹਨਾਂ ਦੇ ਪਰੀਨਿਰਮਾਣ ਦਿਵਸ ਦੇ ਉੱਤੇ ਬਹੁਤ ਵੱਡੇ ਮੇਲੇ ਲੱਗਦੇ ਹੈ। ਤੋ ਅੱਜ ਮੈਂ ਜ਼ਿਆਦਾ ਕੁਝ ਨਾ ਕਹਿੰਦੇ ਹੋਏ ਉਹਨਾਂ ਦੇ ਚਰਨਾਂ ਦੇ ਵਿੱਚ ਸ਼ਤ ਸ਼ਤ ਨਮਨ ਕਰਦਾ ਹਾਂ ਔਰ ਆਪਣੇ ਸਾਥੀਆਂ ਵੱਲੋਂ, ਜਿਹੜੇ ਕਿ ਯੂਨੀਵਰਸਲ ਪ੍ਰੈਸ ਕਲੱਬ ਅਤੇ ਸਰਬਜਨ ਕਲਿਆਣ ਪਰਿਸ਼ਦ ਦੇ ਜੋ ਲੋਕ ਪਹੁੰਚੇ ਹਨ, ਉਹਨਾਂ ਦਾ ਮੈਂ ਬਹੁਤ ਬਹੁਤ ਆਭਾਰ ਪ੍ਰਗਟ ਕਰਦਾ। ਜੈ।
सोच पे बाबा तेरी सोच पे।
ਪਹਿਰਾ ਦੇਵਾਂਗੇ ਠੋਕ ਕੇ। ਪਹਿਰਾ ਦੇਵਾਂਗੇ ਠੋਕ ਕੇ।
आज डॉक्टर भीमराव अंबेडकर जी के परिनिर्वाण दिवस पे सर्वजन कल्याण परिषद एवं सर्वजन कल्याण मीडिया की ओर से उनका पुष्पांजलि किए और उनके बारे में सीखने के मौका मिला और सर्वजन कल्याण परिषद के एवं तमाम मीडिया के लोगों को धन्यवाद करता हूं। बाबा साहब के चरणों कमलों पर चलने के लिए बहुत बहुत धन्यवाद। जय भारत, जय।
ਤੇ ਅੱਜ ਗੁਰੂ ਪ੍ਰੈਸ ਕਲੱਬ ਕਲਿਆਣ ਔਰ ਉਹਨਾਂ ਪ੍ਰੋਗਰਾਮ ਰੱਖਿਆ ਬਾਬਾ ਸਾਹਿਬ ਦੇ ਰੋਟੀ ਵਾਸਤੇ। ਉਹਨਾਂ ਨੇ ਆਪਣਾ ਪੂਰਾ ਇਹ ਜੀਵਨ ਲੋਕਾਂ ਦੀ ਸੇਵਾ ਵਾਸਤੇ ਅਤੇ ਲੋਕਾਂ ਦੇ ਜੋ ਦਬੇ ਹੋਏ ਲੋਕ ਹੈ, ਉਹਨਾਂ ਦਾ ਸਨਮਾਨ ਕਰਨ ਵਾਸਤੇ ਉਹਨਾਂ ਨੇ ਅੱਜ ਇੱਥੇ ਸੰਕਲਪ ਕੀਤਾ। ਮੈਂ ਉਹਨਾਂ ਦਾ ਬੜਾ ਧੰਨਵਾਦ ਕਰਦਾ ਹਾਂ ਬਹੁਤ ਬਹੁਤ ਉਹਨਾਂ ਨੂੰ ਇਸ ਕਾਰਜ ਬਾਰੇ। ਬਾਬਾ ਸਾਹਿਬ ਦੇ ਜੋਤੀ ਉਸ ਪਰੀਨਿਰਵਾਣ ਦਿਵਸ 'ਤੇ ਸਭ ਨੂੰ ਮੈਂ ਇਸ ਪ੍ਰੋਗਰਾਮ ਦੀ ਬਾਬਾ ਸਾਹਿਬ ਵੱਲੋਂ ਅਤੇ ਆਪਣੇ ਸਾਥੀਆਂ ਵੱਲੋਂ ਉਹਨਾਂ ਦਾ ਬਹੁਤ ਧੰਨਵਾਦ।
ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਪ੍ਰੀਨਿਰਮਾਣ ਦਿਵਸ ਦੇ ਉੱਪਰ ਯੂਨੀਵਰਸਲ ਕਲੱਬ ਤੇ ਬਹੁਤ ਸਰਬਜਨ ਕਲਿਆਣ ਪਰਿਸ਼ਦ ਦੇ ਵੱਲੋਂ ਇਹ ਪ੍ਰੋਗਰਾਮ ਰੱਖਿਆ ਗਿਆ ਹੈ। ਉਸ ਦੇ ਉੱਪਰ ਮੈਂ ਇੱਕ ਦੋ ਗੱਲਾਂ ਕਹਿਣਾ ਚਾਹੁੰਦਾ ਕਿ ਸੰਵਿਧਾਨ ਬਾਬਾ ਸਾਹਿਬ ਨੇ ਇੱਕ ਹਾਈਲੀ ਕੁਆਲੀਫਾਈਡ ਹੋਣ ਦੇ ਨਾਤੇ ਉਹਨਾਂ ਨੂੰ ਹੀ ਇਸ ਦੇ ਲਈ ਚੁਣਿਆ ਗਿਆ ਹੈ। ਔਰ ਇੱਕ ਹੋਰ ਮੌਜੂਦਾ ਸਰਕਾਰਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਉਹਦੇ ਵਿੱਚ ਖਾਸ ਤੌਰ ਦੇ ਉੱਪਰ ਕਿ ਵੀ ਜਿਹੜੀਆਂ ਅਮੈਂਡਮੈਂਟਾਂ ਕਰ ਕਰਕੇ ਉਹਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਸੰਵਿਧਾਨ ਦੀਆਂ, ਜੋ ਕਿ ਬਾਬਾ ਸਾਹਿਬ ਨੇ ਲਿਖਿਆ ਸੀ, ਉਹ ਬਿਲਕੁਲ ਗਲਤ ਨੇ ਗੱਲਾਂ। ਉਸ ਦੇ ਉੱਪਰ ਕੋਈ ਵੀ ਕਿਸੇ ਕਿਸਮ ਦੀ ਤਰਮੀਮ ਨਹੀਂ ਹੋਣੀ ਚਾਹੀਦੀ ਹੈ। ਦੇਸ਼ ਨੂੰ ਉਸ ਦੇ ਮੁਤਾਬਕ ਹੀ ਚਲਾਉਣਾ ਚਾਹੀਦਾ ਹੈ। ਇੱਕ ਇਹ ਮੇਰੀ ਮਨ ਦੀ ਇੱਛਾ ਸੀਗੀ ਕਿ ਇਹ ਇਸ ਨੂੰ ਅਮਲ ਵਿੱਚ ਲਿਆਂਦਾ ਜਾਵੇ ਤੇ ਮੀਡੀਆ ਨੂੰ ਬੇਨਤੀ ਕਰਦਾ ਮੈਂ, ਇਹਨੂੰ ਵੱਧ ਤੋਂ ਵੱਧ ਇਸ ਗੱਲ ਨੂੰ ਪ੍ਰਚਾਰਿਤ ਕਰੋ, ਤਾਂ ਜੋ ਕਿ ਸੰਵਿਧਾਨ ਵਿੱਚ ਪਹਿਲੇ ਨੰਬਰ 'ਤੇ ਤਾਂ ਸਾਨੂੰ ਸਤੱਤਰ ਦੇ ਵਿੱਚ ਇੰਦਰਾ ਗਾਂਧੀ ਦੀ ਗੱਲ ਕੀਤੀ ਇਹਨਾਂ ਨੇ, ਉਹਨੇ ਉਹਨੇ ਚੁਤਾਲੀਵੀਂ ਅਮੈਂਡਮੈਂਟ ਕੀਤੀ, ਉਸ ਦੇ ਵਿੱਚ ਪੂਰੇ ਸੰਵਿਧਾਨ ਦੀਆਂ ਧੱਜੀਆਂ ਉਡਾ ਕੇ ਰੱਖ ਦਿੱਤੀਆਂ ਉਸ ਨੇ, ਇੰਦਰਾ ਗਾਂਧੀ ਨੇ। ਕਾਂਗਰਸ ਵਾਲਿਆਂ ਨੂੰ ਇਹ ਪੁੱਛਿਆ ਜਾਵੇ ਮਤਲਬ ਇਸ ਤਰ੍ਹਾਂ ਦੀਆਂ ਐਡੇ ਐਡੇ ਵੱਡੇ ਪੱਧਰ ਦੇ ਉੱਪਰ ਅਮੈਂਡਮੈਂਟਾਂ ਆਪ ਦੇ ਮੁਤਾਬਕ ਕਰ ਦੇਣੀਆਂ, ਇਹ ਬਿਲਕੁਲ ਗਲਤ ਆ। ਜਦ ਕਿ ਇਸ ਦੇ ਪੈਰਲਲੀ, ਠੀਕ ਹੈ ਨਾ, ਸੰਵਿਧਾਨ ਵਿੱਚ ਤਬਦੀਲੀ ਕਰਨ ਦੀ ਲੋੜ ਨਹੀਂ ਹੈ, ਜਦ ਕਿ ਸੰਵਿਧਾਨ ਲਗਭਗ ਆਪਣਾ ਸੰਵਿਧਾਨ ਇੰਗਲੈਂਡ ਦੇ ਸੰਵਿਧਾਨ ਦੇ ਨਾਲ ਮਿਲਦਾ ਜੁਲਦਾ ਵਾ। ਉੱਥੇ ਅਨਰਿਟਨ, ਉੱਥੇ ਲਿਖਤੀ ਰੂਪ ਵਿੱਚ ਨਹੀਂ ਹੈਗਾ, ਉਹਦੇ ਬਾਵਜੂਦ ਵੀ ਉਹਨਾਂ ਵਿੱਚ ਤਰਮ ਤਰਮੀਮਾਂ ਨਹੀਂ ਕੀਤੀ ਜਾ ਰਹੀਆਂ ਔਰ ਬੜੀ ਇੱਕ ਪੰਕਚੁਅਲਿਟੀ ਵਾਂਗੂ ਡਿਸਪਲਿਨ ਦੇ ਵਿੱਚ ਉਹ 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 ਸੰਵਿਧਾਨ ਨੂੰ ਉਹਨਾਂ ਨੇ, ਇੰਗਲੈਂਡ ਵਾਲਿਆਂ ਨੇ ਆਪਣੇ 'ਤੇ ਲਾਗੂ ਕੀਤਾ ਹੈ। ਅਤੇ ਸਾਡੇ ਇੱਥੇ ਉਹਦੇ ਵਿੱਚ ਤਬਦੀਮਾਂ ਅਤੇ ਤਰਮੀਮਾਂ ਕਰ ਕਰਕੇ, ਅਮੈਂਡਮੈਂਟਾਂ ਕਰ ਕਰਕੇ ਉਹਦੀਆਂ ਧੱਜੀਆਂ ਉਡਾਉਣ ਲੱਗੇ ਹੋਏ ਨੇ। ਇਸ ਕਰਕੇ ਉਹ ਸੰਵਿਧਾਨ ਦੀ ਇੱਜ਼ਤ ਵਾਸਤੇ, ਉਹਨੂੰ ਬਚਾਉਣ ਦੀ ਖਾਤਰ, ਦਲਿਤ ਸਮਾਜ ਨੂੰ ਵੀ ਖਾਸ ਤੌਰ 'ਤੇ ਇਹੀ ਹੈ ਕਿ ਇਸ ਨੂੰ ਬਚਾਉਣ ਦੀ ਖਾਤਰ ਵੱਧ ਤੋਂ ਵੱਧ ਇਹ ਉਪਰਾਲਾ ਕੀਤਾ ਜਾਵੇ, ਉਹ ਬਾਬਾ ਸਾਹਿਬ ਦੇ ਦਿੱਤੇ ਹੋਏ ਸੰਵਿਧਾਨ ਦੇ ਮੁਤਾਬਕ ਆਪਣੇ ਆਪ ਨੂੰ ਢਾਲਣ ਦੀ ਕੋਸ਼ਿਸ਼ ਕੀਤੀ ਜਾਵੇ। ਜੇ ਹੋਰ ਕੋਈ ਨਹੀਂ ਢਾਲਦਾ ਉਸ ਦੇ ਉੱਪਰ ਬਾਬਾ ਸਾਹਿਬ ਦੀਆਂ ਜੋ ਵੀ ਸਿੱਖਿਆਵਾਂ ਸੀਗੀਆਂ, ਤਾਂ ਘੱਟੋ ਘੱਟ ਐਟਲੀਸਟ ਦਲਿਤ ਸਮਾਜ ਨੂੰ ਜ਼ਰੂਰ ਆਪਣੇ ਆਪ ਨੂੰ ਉਹਨਾਂ ਦੀਆਂ ਸਿੱਖਿਆਵਾਂ ਦੇ ਉੱਪਰ ਢਾਲਣਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ, thank you.
देश दुनिया की हर खबर सबसे पहले देखने के लिए फॉलो करें Sarvjan news YouTube, Facebook, Instagram और व्हाट्सएप चैनल पर।